ਫੋਨ ਮੇਰਾ ਚੋਰੀ ਹੋ ਗਿਆ, ਹੁਣ ਪਤਾ ਨਹੀਂ ਕਿਹਨੇ ਕੱਢਿਆ, ਸਮਝ ਤੋਂ ਬਾਹਰ ਆ। ਬਾਕੀ ਦੇਖਦੇ ਹਾਂ, ਚੈੱਕ ਕਰਦੇ ਹਾਂ।
ਉਹ ਕਾਫੀ ਉਹਦੇ ਵਿੱਚ ਕੰਟੈਕਟ ਵੀ ਹੋਣਗੇ ਤੁਹਾਡਾ ਪਰਸਨਲ?
ਸਾਰੇ ਕੰਟੈਕਟ ਨੰਬਰ ਵਗੈਰਾ ਉਹਦੇ ਵਿੱਚ ਹੀ ਨੇ।
ਹੋਰ ਕੀ ਕੀ ਆ ਉਹਦੇ ਵਿੱਚ?
ਕੰਟੈਕਟ ਵੀ ਅਤੇ ਡਾਟਾ ਡੂਟਾ ਸਾਰਾ ਉਹਦੇ ਵਿੱਚ ਹੀ ਆ।
ਮਨੀ ਵਗੈਰਾ ਵੀ ਹੈ, ਬੈਂਕ ਨਾਲ ਵੀ ਕੋਈ ਰਿਲੇਟ ਕੀਤਾ ਹੋਇਆ?
ਹਾਂਜੀ, ਬੈਂਕ ਨਾਲ ਵੀ ਰਿਲੇਟਡ ਆ ਬਿਲਕੁਲ।
ਪਤਾ ਨਹੀਂ ਲੱਗਿਆ ਜੀ ਫੋਨ ਦਾ?
ਪਤਾ ਹੀ ਨਹੀਂ ਲੱਗਿਆ ਕੌਣ ਲੈ ਗਿਆ।
ਕੀ ਕੋਈ ਪ੍ਰਬੰਧਾਂ 'ਚ ਘਾਟ ਸੀ, ਕੀ ਲੱਗ ਰਿਹਾ?
ਪ੍ਰਬੰਧਨ ਇਹ ਧੱਕਾ ਹੀ ਬਹੁਤ ਸੀਗਾ, ਰਸ਼ ਬਹੁਤ ਸੀਗਾ, ਤਾਂ ਕਰਕੇ ਕੋਈ ਹੁਣ ਸਮਝ ਨਹੀਂ ਲੱਗਿਆ ਕੌਣ ਲੈ ਗਿਆ। ਉੱਪਰ ਹੀ ਜੇਬ 'ਚ ਸੀਗਾ।
ਹੁਣ ਕੰਪਲੇਂਟ ਕਰਨ ਜਾ ਰਹੇ ਹੋ ਜੀ?
ਹਾਂ, ਦੇਖਦਾ ਲਿਖਾਉਣਾ ਕੰਪਲੇਂਟ ਤਾਂ ਲਿਖਾਉਣੀ ਪੈਣੀ ਆ।
ਤੇ ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਸਾਡੇ ਆਏ ਸੀ, ਸੂਬਾ ਪ੍ਰਧਾਨ, ਤੇ ਉਹਨਾਂ ਦੇ ਸਵਾਗਤ ਲਈ ਅਸੀਂ ਖੜ੍ਹੇ ਸੀਗੇ ਤੇ ਅਸੀਂ ਨਾਅਰੇ ਲਾ ਰਹੇ, ਝੰਡਾ ਲੈ ਕੇ ਖੜ੍ਹੇ ਸੀਗੇ, ਪਿੱਛੋਂ ਕਿਸੇ ਨੇ ਉਹਨੂੰ ਫੋਨ ਕੱਢ ਲਿਆ ਵਿੱਚ।
ਕਿਹੜਾ ਫੋਨ ਸੀਗਾ?
ਰੈਡਮੀ ਦਾ ਫੋਨ ਸੀਗਾ ਜੀ, 13 ਪ੍ਰੋ।
ਕੀ ਲੱਗਦਾ ਕਿ ਇਸ ਜਿਹੜਾ ਪ੍ਰੋਗਰਾਮ ਦੇ ਵਿੱਚ ਕੁਝ ਜਿਹੜੇ ਇਹੋ ਜਿਹੇ ਲੋਕ ਵੀ ਪਹੁੰਚੇ ਹੋਏ ਸੀ?
ਦੇਖੋ, ਸੀਗੇ ਵਿੱਚ ਇਹੀ ਤਾਕ ਦੇ ਵਿੱਚ ਸੀਗੇ ਵੀ ਕਿਹੜਾ ਬੰਦਾ ਕਿੱਦਾਂ ਖੜ੍ਹੇ ਹੋਣੇ ਵਿੱਚ, ਕੱਢ ਕੇ ਲੈ ਗਏ ਫੋਨ।
ਕੀ ਸਿਕਿਉਰਿਟੀ ਇੰਤਜ਼ਾਮਾਂ ਦੀ ਘਾਟ ਨਜ਼ਰ ਆਈ, ਕੀ ਲੱਗਦਾ?
ਸਿਕਿਉਰਿਟੀ ਆਪਣੀ ਸਾਰੀ ਸੀਗੀ, ਟਾਈਟ ਸੀਗੀ ਸਿਕਿਉਰਿਟੀ ਤਾਂ, ਪਰ ਹੁਣ ਜਦੋਂ ਸਾਰੇ ਆਣੇ ਹੀ welcome 'ਚ ਖੜ੍ਹੇ ਸੀਗੇ, ਵਿੱਚੋਂ ਫੋਨ ਕੱਢ ਕੇ ਲੈ ਗਏ ਜੀ।
ਤੇ ਹੁਣ ਆਫ ਆ ਰਹੇ ਆ ਸਵਿਚ ਆਫ?
ਸਵਿਚ ਆਫ ਆ ਰਿਹਾ, ਹੁਣ ਕੀਤਾ ਦੋ ਵਾਰੀ, ਹੁਣ ਸਵਿਚ ਆਫ ਆ ਰਿਹਾ।
ਹੁਣ ਕੰਪਲੇਂਟ ਕੀਤੀ ਜਾਊਗੀ?
ਹਾਂਜੀ, ਕੰਪਲੀਟ ਕਰਦੇ ਹੁਣ, ਕਰਦੇ ਕੰਪਲੀਟ।